ਮੈਂ ਵਧੀਆ, ਮੇਰਾ ਖਹਿੜਾ ਛੁੱਟ ਗਿਆ ਇਹਦੇ ਨਾਲੋਂ, ਮੈਂ ਉੱਥੇ ਜਾ ਕੇ ਕੀ ਕਰਨਾ ਗਾ? ਸਾਰੀ ਉਮਰ ਮੈਂ ਕੁੱਟ ਥੋੜ੍ਹੀ ਖਾਣੀ, ਇੰਨਾ ਜਲੀਲ ਹੋਈ ਹਾਂ, ਪੰਜ ਛੇ ਸਾਲ ਹੋ ਚੱਲੇ ਆ। ਹੁਣ ਮੈਂ ਥੋੜ੍ਹੀ ਇਹਦੇ ਜਾਊਂਗੀ। ਵਧੀਆ, ਮੈਂ ਤਾਂ ਇਹੋ ਜਿਹੇ ਬੰਦੇ ਨਾਲੋਂ ਖਹਿੜਾ ਛੁਡਾ ਕੇ ਖੁਸ਼ ਹਾਂ।
ਜਿਹੜੇ ਉਹ ਵੀਡੀਓ ਪਾ ਰਹੇ ਆ, ਤੁਸੀਂ ਉਹ ਕੀ ਮਤਲਬ ਕਹਿਣਾ ਚਾਹੋਗੇ ਅੱਗੇ ਚੱਲ ਰਹੀ ਹੈ?
ਅੱਗੇ ਬਸ ਇਹੀ ਕਹਿਣੇ ਕਿ ਜਾਂ ਤਾਂ ਵੀ ਵੀਡੀਓ ਨਾ ਪਾਵੇ, ਬੰਦ ਕਰ ਦੇ, ਨਹੀਂ ਤਾਂ ਅਸੀਂ ਕਾਰਵਾਈ ਹੋਰ ਕਰ ਸਕਦੇ ਹਾਂ। ਹਾਂਜੀ, ਬਸ ਵੀਡੀਓ ਬੰਦ ਕਰਾ ਦੇ ਇਹ, ਨਹੀਂ ਅਸੀਂ ਹੋਰ ਕਾਰਵਾਈ ਹੋਰ ਕਰ ਸਕਦੇ ਹਾਂ ਜੇ ਸਾਡੀਆਂ ਆਹੀ ਨਜਾਇਜ਼ ਵੀਡੀਓ ਪਾਈ ਜਾਊਗਾ। ਅਸੀਂ ਮੰਮੀ ਤਾਂ ਹਜੇ ਬੋਲਦੇ ਨਹੀਂ, ਚੱਲ ਕੋਈ ਨਹੀਂ, ਫਿਰ ਵੀ ਆਪ ਹਜੇ ਤਾਂ ਮੇਰੇ ਪਰਿਵਾਰ ਮੇਰੇ ਨਾਲ ਖੜਿਆ ਗਾ। ਜੇ ਮੈਂ ਹੋਰ ਇਹਦੇ ਨਾਲ ਵੀ ਵੀ ਥਾਂ ਥੂੰ ਜਿਵੇਂ ਨਾ ਕਰਾ ਦਿੰਦੀ, ਬਸ ਮੇਰੇ ਘਰ ਦੇ ਤਾਂ ਬਸ ਗਏ ਸੀ, ਨਾਲੇ ਇਹਨੇ ਮੈਨੂੰ ਕੱਢ ਦੇਣਾ। ਹੁਣ ਕੱਢ ਸਕਦਾ, ਥਾਂ ਨਾ ਕਰਾ ਕੇ ਵੀ ਮੈਨੂੰ ਕੱਢ ਸਕਦਾ ਸੀਗਾ ਇਹ, ਕਿ ਥਾਂ ਥੂੰ ਨਹੀਂ ਇਹਦੇ ਨਾਂ ਕੀਤਾ ਕੁਛ ਤਾਂ।
ਕਿੰਨੀ ਟਾਈਮ ਤੁਹਾਡੇ ਜਿਹੜੇ ਉਹ ਨਾਲ ਤੁਹਾਡੀ ਕਿੰਨੀ ਮੈਰਿਜ ਰਹੀ ਹੈ, ਕਿੰਨੇ ਸਾਲ ਰਹੀ ਹੈ? ਪਹਿਲੇ
ਸਾਈ ਛੇ ਸਾਲ ਹੋ ਚੱਲੇ ਆ, ਹਾਂਜੀ, ਸੱਤਵਾਂ ਚੱਲੀ ਜਾਂਦਾ ਵਾ।
ਛੇ ਸਾਲ।
ਹਾਂਜੀ।
ਹੁਣ ਤੁਹਾਨੂੰ ਕਿੰਨੇ ਦਿਨ ਹੋ ਗਏ ਉਸ ਨੂੰ ਜਿਹੜਾ?
ਮੈਨੂੰ ਅੱਜ ਸੱਤ ਦਿਨ ਹੋ ਚੱਲੇ।